ਸੱਜਣੋ, ਸਵਾਗਤ ਹੈ ਸਾਰੇ ਭਰਾਵਾਂ ਦਾ ਫੌਜੀ Dairy Farming ਚੈਨਲ ਦੇ ਉੱਤੇ। ਅੱਜ ਦੀ ਵੀਡੀਓ 'ਚ ਤੁਹਾਡੇ ਸਾਰੇ ਭਰਾਵਾਂ ਲਈ ਲੈ ਕੇ ਆਏ ਆਪਾਂ ਪਲੂਣ ਝੋਟੀ, ਦੋ ਦੰਦ, ਕੁੰਡੀਆਂ ਸਿੰਗੀਆਂ ਤੇ 12 ਦਿਨ ਹੋ ਗਏ ਸੂਈ ਨੂੰ, 10 ਕਿਲੋ ਬੋਲਾ ਤਿਆਰ ਆ ਜੀ। ਬਾਕੀ ਦੀ ਆਪਾਂ ਸਾਰੀ ਗੱਲਬਾਤ ਕਰਾਵਾਂਗੇ ਮਾਲਕ ਤੋਂ, Bapu Fauji ਨਾਲ ਸਾਰੀ ਗੱਲਬਾਤ ਕਰਾਵਾਂਗੇ। ਤੇ ਪਹਿਲਾਂ ਝੋਟੀ ਦੀ ਕੁਆਲਿਟੀ ਦੇਖੋ, ਸਿੰਗੀਆਂ ਵੱਲ ਧਿਆਨ ਮਾਰੋ, ਪੂਰੇ ਸ਼ੌਂਕ ਨਾਲ ਤਿਆਰ ਕਰੀ ਵੀ ਹੈ ਝੋਟੀ ਮਿੱਤਰੋ। ਜਿਹੜਾ ਕੋਈ ਵੀਰ ਭਰਾ ਲੈ ਕੇ ਜਾਊਗਾ ਯਾਦ ਕਰੂਗਾ। ਬਾਕੀ ਸਾਰੀ ਗੱਲਬਾਤ ਕਰਾਉਂਦੇ ਆਪਾਂ Bapu Fauji ਨਾਲ ਜੀ। ਮਿੱਤਰੋ, ਬਾਕੀ ਦੀ ਡਿਟੇਲ ਆਪਾਂ ਲਵਾਂਗੇ Bapu Fauji ਕੋਲੋਂ। ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਆਪਦਾ ਨਾਮ ਤੇ ਐਡਰੈਸ ਦੱਸਿਓ ਜੀ।
ਨਾਮ ਬਾਈ ਜੀ ਮੇਰਾ ਜਾਂਟਾ ਫੌਜੀ।
ਹਾਂਜੀ।
ਪਿੰਡ ਦੀਨਾ ਸਾਹਿਬ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਠੀਕ ਹੈ ਜੀ, ਜ਼ਿਲ੍ਹਾ ਮੋਗਾ। ਨੰਬਰ ਹੈਗਾ 94639-03560।
035। ਹਾਂਜੀ।
ਹਾਂਜੀ ਬਾਪੂ ਜੀ, ਝੋਟੀ ਬਾਰੇ ਪਾਓ ਜਾਣਨਾ ਜੀ।
ਝੋਟੀ ਇਹ ਪਹਿਲੇ ਸੂਏ ਆ ਜੀ, ਮੂੰਹੋਂ ਦੋ ਦੰਦ ਆ, ਪਲੂਣ ਕੱਟੀ ਆ, ਦੁੱਧ ਹੈਗਾ 11 ਕਿਲੋ ਤੇ ਸੂਈ ਨੂੰ ਅੱਜ ਹੋ ਗਏ 12-13 ਦਿਨ।
ਮੂੰਹੋਂ ਦੋ ਦੰਦ ਆ ਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮਗਰ ਹੈਗਾ ਕੱਟਾ, ਝੂਠ ਆਪਾਂ ਮਾਰਨਾ ਨਹੀਂ।
ਮਗਰ ਕੱਟਾ ਗਾ ਤੇ ਬਾਪੂ ਦਾ ਕੰਮ ਸਾਫ ਸੁਥਰਾ ਹੁੰਦਾਗਾ, ਝੂਠ ਦਾ 1% ਵੀ ਕੋਈ ਸਵਾਲ ਹੀ ਨਹੀਂ ਉੱਠਦਾ।
ਹਾਂ, ਘੋੜੀ ਵਾਂਗੂ ਤੁਰਦੀ ਆ।
ਠੀਕ ਹੈ ਜੀ, ਆਜੋ ਚਾਲ ਚੈੱਕ ਕਰਾ ਦਈਏ ਜੀ। ਠੀਕ ਹੈ ਬਾਪੂ ਜੀ, ਮੋੜ ਲਓ ਜੀ। ਬਾਕੀ ਮਿੱਤਰੋ ਝੋਟੀ ਬਹੁਤ ਜ਼ਿਆਦਾ ਸੁਨੱਖੀ ਆ, ਕੁੰਡੀਆਂ ਸਿੰਗੀਆਂ ਤੇ ਬਹੁਤ ਜ਼ਿਆਦਾ ਸ਼ੌਂਕ ਨਾਲ ਸਾਂਭੀ ਵੀ ਆ, ਪਾਲੀ ਵੀ ਆ। ਆ ਮਗਰ ਕੱਟਾ ਗਾ। ਤੇ ਬਾਪੂ ਜੀ ਧਾਰਾਂ ਮਾਰ ਕੇ ਦਿਖਾਓਗੇ?
ਹਾਂ ਹਾਂ, ਮਾਰ ਦਿੰਦੇ, 2 ਮਿੰਟ ਲੱਗਣਗੇ।
ਲੇਵਾ ਭਾਂਡੇ ਦੀ ਪੂਰੀ ਸਾਫ ਆ ਮਿੱਤਰੋ।
ਥਣ ਕੱਢ ਲਈ, ਫਲੀਆਂ ਵਰਗੇ ਨੇ।
ਥਣ ਬਾਪੂ ਕਹਿੰਦਾ ਫਲੀਆਂ ਵਰਗੇ ਕੱਢ ਲਏ।
ਮਿੱਤਰੋ, ਬਾਲਟੀ 'ਚ ਡਿੱਗਦੀ ਧਾਰ ਹੀ ਦੱਸਦੀ ਵੀ ਚਵਾਈ ਦੀ ਇੱਕ ਨੰਬਰ ਆ ਝੋਟੀ।
ਪੋਲੀ ਧਾਰਾ ਹੀ, ਬੰਦਾ ਚੋਲੇ ਬੁੜੀ ਚੋਲੇ।
ਬਾਪੂ ਜੀ ਕਹਿੰਦੇ ਕੋਈ ਬੰਦਾ ਚੋਲੇ ਚਾਹੇ ਬੁੜੀ ਚੋਲੇ, ਧਾਰ ਪੂਰੀ ਪੋਲੀ ਆ, ਬਾਕੀ ਦਿਖੀ ਵੀ ਜਾਂਦੀ ਆ ਧਾਰ।
ਲੈ, ਆਪਣੇ ਕੋਲੇ ਵਪਾਰੀਆਂ ਵਾਂਗੂ ਦੂਜੀ ਬਾਲਟੀ ਨਹੀਂ, ਛੋਟੀ ਜੀ
ਹਾਂਜੀ ਬਿਲਕੁਲ ਜੀ, ਵਪਾਰੀਆਂ ਦਾ ਤਾਂ ਕੋਈ ਕੰਮ ਹੀ ਹੈ ਨਹੀਂ, ਘਰੇਲੂ ਕੰਮ ਹੀ ਆ ਸਾਰਾ।
ਬਾਲਟੀ ਵੱਡੀ ਆ ਆਪਣੇ ਕੋਲੇ,
ਪੂਰੀ ਵੱਡੀ ਬਾਲਟੀ ਆ, ਕੋਈ ਐ ਨਹੀਂ ਹੈਗੀ ਛੋਟੀ ਜਿਹੀ ਬਾਲਟੀ ਆ।
ਵੀ ਥੱਲੇ ਤੋਂ ਭੀੜੀ ਜਿਹੀ ਹੋਊਗੀ।
ਦੁੱਧ ਦਾ ਦੁੱਧ, ਪਾਣੀ ਦਾ ਪਾਣੀ 2 ਮਿੰਟਾਂ 'ਚ ਆਪਾਂ ਹੁਣੇ ਕਰ ਦਿੰਦੇ ਆ
ਠੀਕ ਹੈ ਜੀ।
ਬਈ ਕਿੰਨਾ ਦੁੱਧ ਆ ਮੈਂ ਥੱਲੇ।
ਬਾਪੂ ਕਹਿੰਦਾ ਲੀਟਰ ਮਾਰ ਕੇ ਵੀ ਦਿਖਾ ਦਾਂਗੇ।
ਆਪਾਂ ਤਾਂ ਹੋਰ ਲੋਕ ਐਵੇਂ ਤਾਂ ਨਹੀਂ ਮੰਗਾਉਂਦੇ ਆਨਲਾਈਨ, ਤਸੱਲੀ ਕਰਾਈ ਆ ਪਹਿਲਾਂ।
ਹਾਂਜੀ ਹਾਂਜੀ, ਬਿਲਕੁਲ ਜੀ।
ਬਾਕੀ ਟਾਈਮ ਦਿਖਾ ਦੇ ਵੀ ਕੀ ਟਾਈਮ ਚ ਹੁੰਦੇ ਆਪਾਂ।
ਕੋਈ ਨਹੀਂ, ਟਾਈਮ ਵੀ ਦਿਖਾ ਦਿੰਦੇ ਆ ਜੀ।
ਆਹ ਕੱਟੇ ਨੂੰ ਛੱਡਤਾ ਜੀ,
ਠੀਕ ਹੈ ਜੀ। ਆ ਬਾਕੀ ਦਾ ਕੱਟਣ ਨੂੰ ਛੱਡਤਾ ਤੇ ਆਹ ਇੰਨਾ ਦੁੱਧ ਆ,
ਆਹ ਦੁੱਧ ਆਪਣਾ 5 ਕਿਲੋ ਦੁੱਧ।
5 ਕਿਲੋ ਦੁੱਧ ਹੈਗਾ।
ਉਹ ਟਾਈਮ ਪੀਸ ਤੇ ਮਾਰ ਦੂ ਨਿਗਾ।
5 ਵੱਜ ਗਏ ਮਿੱਤਰੋ। ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਨੰਬਰ ਸਕਰੀਨ ਤੇ ਚੱਲੀ ਜਾਂਦਾ, Bapu Fauji ਨਾਲ ਸੰਪਰਕ ਕਰ ਲਿਓ ਕੋਈ ਵੀ ਚਾਹਵਾਨ ਵੀਰ। ਝੋਟੀ ਬਹੁਤ ਜ਼ਿਆਦਾ ਚੰਗੀ ਆ। ਬਾਪੂ ਜੀ, ਇਹਦਾ ਰੇਟ ਕੀ ਆ? ਤੁਸੀਂ ਮੁੱਲ ਕੀ ਰੱਖਿਆ?
ਰੇਟ ਵੀਰ ਮੇਰੇ ਇਹਦਾ ਦੇਣ ਲੈਣੀ ਆਪਾਂ ਲੱਖ ਰੁਪਈਆ ਮੰਗਦੇ ਆ, ਵਿੱਚੋਂ ਮਾਨਤਾਨ ਹੋ ਜੂ, ਆਪਾਂ ਅੱਗੇ ਵੀ ਕਰਦੇ ਆ।
ਲੱਖ ਰੁਪਈਆ ਮੰਗਦੇ ਆ ਬਾਪੂ ਜੀ। ਮਾਣ ਤਾਣ ਬਾਪੂ ਜੀ ਕਹਿੰਦੇ ਕਰ ਦਾਂਗੇ, ਕੋਈ ਚੱਕਰ ਨਹੀਂ। ਲੱਖ ਰੁਪਏ ਦੀ ਡਿਮਾਂਡ ਆ।
ਹਾਂ, ਮੇਰਾ ਵੀਰ ਭਾਈ ਸਾਈ ਬਿਆਨਾ ਉਹੀ ਪਾਵੇ ਜਿਹਨੇ ਲੈਣੀ ਆ, ਨਹੀਂ ਬੰਦਾ 1000 ਰੁਪਈਆ ਪਾ ਕੇ ਕਹਿੰਦੇ ਪੈਸੇ ਨਹੀਂ ਬਣੇ।
ਸਹੀ ਗੱਲ ਏ, ਸਹੀ ਗੱਲ ਆ।
ਹਾਂ, ਹੱਥ ਬੰਨ੍ਹ ਕੇ ਬੇਨਤੀ ਆ ਆਪਣੀ।
ਬਾਪੂ ਜੀ ਕਹਿੰਦੇ ਸਾਈ ਬਿਆਨਾ ਉਹੀ ਪਾਵੇ ਜਿਹੜਾ ਲੈਣ ਦਾ ਚਾਹਵਾਨ ਆ, ਐਵੇਂ 1000 2000 ਪਾ ਕੇ ਮੱਝ ਨਾ ਰਕਾਵੇ ਕੋਈ ਵੀਰ ਭਰਾ।
ਮਿਹਰਬਾਨੀ, ਸ਼ੁਕਰੀਆ, ਧੰਨਵਾਦ।